ਅੱਜ ਕੱਲ੍ਹ ਬੜੀਆਂ ਪੋਸਟਾਂ ਆਉਂਦੀਆਂ ਵੀ ਤੇਰੇ ਕੋਲ ਆਹ ਦੇਸ਼ ਦਾ ਰੈਜ਼ੀਡੈਂਸ ਆ, ਮੈਂ ਤੈਨੂੰ ਜਰਮਨ 'ਚ ਕੰਮ 'ਤੇ ਲਵਾ ਦਿੰਦਾ, ਬੈਲਜੀਅਮ ਲਵਾ ਦਿੰਦਾ, ਫਰਾਂਸ ਲਵਾ ਦਿੰਦਾ। ਜਿਹੜੇ ਤਾਂ ਹੈਗੇ ਆ ਯੂਰਪੀਅਨ ਯੂਨੀਅਨ ਦੇ, ਇਹਨਾਂ ਨੂੰ ਕੁਛ ਨਹੀਂ ਚਾਹੀਦਾ ਕਿਤੇ ਵੀ ਕੰਮ ਕਰਨ ਵਾਸਤੇ। ਇਹਨਾਂ ਨੇ ਜੇ ਲੀਗਲੀ ਜਾ ਕੇ ਕੰਮ ਕਰਨਾ ਆਪਣਾ ਸੈਲਫ ਇੰਪਲੋਇਡ ਦੇ ਬੇਸ ਦੇ ਉੱਤੇ, ਤਾਂ ਇਹਨਾਂ ਨੂੰ A1 certificate ਚਾਹੀਦਾ ਤੇ A1 certificate ਇਹ ਈਜ਼ੀਲੀ ਇਹਨਾਂ ਨੂੰ ਮਿਲ ਜਾਂਦਾ, ਜਾਂ ਇਹ ਲਾਸਟ 3 ਈਅਰ ਦਾ ਆਪਦਾ ਟੈਕਸ ਪੇ ਕਰਦੇ ਲੈ ਲੈਂਦੇ ਆ। ਹੁਣ ਜਦੋਂ ਕੋਈ ਏਜੰਸੀ ਜਾਂ ਕੋਈ ਕੰਪਨੀ ਕੰਮ ਕਰਦੀ ਆ ਦੂਜੇ ਕੰਟਰੀ ਦੇ ਵਿੱਚ, ਜਿਵੇਂ ਮੰਨ ਲਓ ਵੀ ਮੇਰੀ ਕੰਪਨੀ ਸੀ, ਮੈਂ 40-45 ਬੰਦੇ ਚਲਾਉਂਦਾ ਸੀ, ਸਵੀਡਨ ਲੈ ਕੇ ਜਾਂਦਾ ਸੀ, ਬੈਲਜੀਅਮ ਲੈ ਕੇ ਜਾਂਦਾ ਸੀ, ਹਾਲੈਂਡ ਲੈ ਕੇ ਜਾਂਦਾ ਸੀ, ਜਰਮਨ 'ਚ ਕੰਮ ਸੀ, ਫਿਨਲੈਂਡ ਦੇ ਵਿੱਚ ਕੰਮ ਸੀ, ਨਾਰਵੇ ਵੀ ਕਰੇ ਆਉਂਦੇ ਸੀ, ਆਸਟਰੀਆ ਵੀ ਬੰਦੇ ਕੰਮ ਕਰੇ ਆਉਂਦੇ ਸੀ ਜਿਹੜੇ ਜਰਮਨ ਮਿੰਚਨ ਦੇ ਵਿੱਚ ਕੰਮ ਕਰਦੇ ਸੀ, ਕਿਉਂਕਿ ਉਹ ਗਾਂਹ ਮੈਨੂੰ ਠੇਕਾ ਮਿਲਦਾ ਸੀ BMW ਵਰਕਸਤਾਦ ਵੱਲੋਂ। ਤਾਂ ਮੈਨੂੰ ਉਹਨਾਂ ਦੀ ਨੈਸ਼ਨਲ ਇੰਸ਼ੋਰੈਂਸ, ਜਿਹਨੂੰ A1 certificate ਚਾਹੀਦਾ ਬੋਲਦੇ ਆ, ਉਹਨਾਂ ਦੀ personal insurance until death recovery, ਮਤਲਬ ਜੇ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਬੰਦੇ ਦੀ ਡੈੱਡ ਬੋਡੀ ਨੂੰ ਉਹਦੇ ਘਰ ਤੱਕ ਪਹੁੰਚਾਇਆ ਜਾਊਗਾ ਇੱਜ਼ਤ ਦੇ ਨਾਲ। ਤੇ ਹੋਰ ਵੀ ਕਈ ਡਾਕੂਮੈਂਟ ਮੰਗਦੇ ਸੀ, ਜਿਨ੍ਹਾਂ 'ਚ ਸਭ ਤੋਂ ਹਾਰਡ ਹੁੰਦਾ A1 certificate. A1 certificate ਆ ਜਿਹੜਾ, ਇਹ ਬੜਾ ਕੰਪਲੀਕੇਟਡ ਜਿਹਾ, ਤੁਹਾਡੀ ਲਾਸਟ 4 ਈਅਰ ਜਾਂ 3 ਈਅਰ ਦੀ ਇੰਸ਼ੋਰੈਂਸ ਗਈ ਹੋਣੀ ਚਾਹੀਦੀ ਹੈ, ਲੀਗਲੀ ਤੁਸੀਂ ਇੱਕ ਕੰਪਨੀ ਦੇ ਵਿੱਚ ਕੰਮ ਕਰਦੇ ਹੋਣੇ ਚਾਹੀਦੇ ਆ ਤੇ ਤੁਸੀਂ ਉਸ ਦੇਸ਼ ਦੇ ਨੈਸ਼ਨਲ ਹੋਣੇ ਚਾਹੀਦੇ ਆ। ਏਜੰਸੀਆਂ ਕੀ ਕਰਦੀਆਂ, ਇਹਨਾਂ ਨੂੰ ਪਰ ਪਰਸਨ ਦੇ ਪਿੱਛੇ 150-200 ਯੂਰੋ ਮਿਲਦਾ, ਇਹ ਧੱਕੀ ਜਾਂਦੀਆਂ, ਪੁਰਤਗਾਲ 'ਚੋਂ ਧੱਕੀ ਜਾਂਦੀਆਂ। ਅੱਜ ਕੱਲ੍ਹ ਮੇਰੇ ਵਾਲੇ ਪਾਸੇ ਵੀ ਸਟਾਰਟ ਹੋਏ ਹੋਏ ਆ। ਮੈਂ 40 ਵਰਕਰ ਲੈ ਕੇ ਚੱਲਿਆ ਸੀ 2016 ਦੇ ਵਿੱਚ। ਆਲਮੋਸਟ ਮੇਰਾ ਵੀਡੀਓ ਮੇਰੇ ਪੁਰਾਣੇ ਵਾਕਫਾਂ ਕੋਲੇ ਵੀ ਜਾਂਦਾ, ਜਾਣਦੇ ਮੈਨੂੰ ਚੰਗੀ ਤਰ੍ਹਾਂ। 10 ਗੱਡੀਆਂ ਮੈਂ ਸਟਾਕਹੋਮ ਦੇ ਵਿੱਚ ਖੜ੍ਹੀਆਂ ਛੱਡ ਆਇਆ ਸੀ। ਪਲੀਜ਼ ਕਿਸੇ ਦੇ ਪਿੱਛੇ ਲੱਗ ਕੇ ਆਪਣੀ ਲਾਈਫ ਨਾ ਸਪੋਇਲ ਕਰਿਓ। ਤੁਸੀਂ ਜਿੱਥੇ ਵੀ ਕੰਮ ਕਰਦੇ ਹੋ, ਉੱਥੇ ਕਰਦੇ ਰਹੋ। ਜਿੱਦਣ ਤੁਸੀਂ ਸਰਕਾਰ ਦੇ ਧੱਕੇ ਚੜ੍ਹ ਗਏ, ਜਰਮਨ ਸਰਕਾਰ ਦੇ, ਉੱਦਣ ਉਹਨਾਂ ਨੇ ਕਿਸੇ ਨੇ ਨਹੀਂ ਬਖਸ਼ਣਾ। ਉਹਨਾਂ ਨੇ ਉਹ ਕੰਪਨੀ ਵੀ ਨਹੀਂ ਬਖਸ਼ਣੀ ਤੇ ਤੁਹਾਨੂੰ ਤਗੜਾ ਰਗੜਾ ਲਾਉਣਗੇ। ਕਿਸੇ ਦੇ ਪਿੱਛੇ ਲੱਗ ਕੇ ਜਰਮਨ ਦੇ ਵਿੱਚ ਆਪਣੀ ਦੂਜੀ ਯੂਰਪੀਅਨ ਯੂਨੀਅਨ ਦੀ ਰੈਜੀਡੈਂਸੀ ਖਰਾਬ ਨਾ ਕਰ ਲਿਓ, ਪਲੀਜ਼ ਰਿਕੁਐਸਟ ਹੈ।